ਸੰਗਤ ਜੀ, ਆਪਾਂ ਸਵਈਆਂ ਦੀ ਸੰਥਿਆ ਕਰ ਰਹੇ ਹਾਂ ਤੇ ਚੌਥੇ ਸਵਈਏ ਆਪਣੇ ਚੱਲ ਰਹੇ ਨੇ। ਇਹ ਤੱਕ ਆਪਾਂ ਸੰਥਿਆ ਸੰਪੂਰਨ ਕਰ ਲਈ ਸੀ। ਜੇ ਸਤਿਗੁਰ ਸਿਮਰੰਤ, ਇੱਥੇ ਵਿਸਰਾਮ ਹੈ। ਨੈਣ ਕੇ ਤਿਮਰ ਮਿਟਹਿ ਖਿੰਨ, ਨੈਣ ਪੜਨਾ ਜਿਹੜਾ ਇੱਥੇ ਜਈਆ ਲੱਗਾ ਹੈ, ਇਹਨੇ ਦਲਾਵਾਂ ਬਣ ਜਾਣੀਆਂ ਨੰਨੇ ਦੇ। ਨੈਣ ਕੇ ਤਿਮਰ ਮਿਟਹਿ ਖਿੰਨ, ਜੇ ਸਤਿਗੁਰ ਸਿਮਰੰਥ, ਸਮਰੰਥ ਤੇ ਵਿਸਰਾਮ ਹੈ। ਇੱਕ ਧਿਆਨ ਰੱਖਾਂ, ਪਿੱਛੇ ਪੜ੍ਹ ਕੇ ਤੱਤੇ ਦੇ ਨਾਲ ਪੜ੍ਹ ਕੇ ਆਏ ਆ ਸਿਮਰੰਤ, ਇੱਥੇ ਥੱਥੇ ਦੇ ਨਾਲ ਹੈ। ਇਹ ਧਿਆਨ ਰੱਖਣਾ ਕਿ ਥੱਥੇ ਦੇ ਨਾਲ ਉਚਾਰਨ ਹੋਵੇ, ਇੱਥੇ ਵਿਸਰਾਮ ਹੈ। ਹਿਰਦੈ ਹਰ ਨਾਮ ਦਿਨੋ ਦਿਨ, ਜੇ ਸਤਿਗੁਰ ਸਿਮਰੰਥ ਵਿਸਰਾਮ। ਜੀਅ ਕੀ ਤਪਤ ਮਿਟਾਵੈ, ਜੇ ਸਤਿਗੁਰ ਸਿਮਰੰਥ ਵਿਸਰਾਮ। ਰਿੱਧ ਸਿੱਧ ਨਵ ਨਿਧ ਪਾਵੈ, ਸੋਈ ਰਾਮਦਾਸ ਗੁਰ ਬਲ ਭਣ। ਬਲ ਬੱਬਾ ਲੱਲੇ ਸਿਹਾਰੀ ਅੱਗੇ ਐੜਾ ਮੁਕਤਾ, ਜਿਹੜਾ ਥੱਲੇ ਜਈਆ ਲੱਗਾ ਨੇ ਐੜਾ ਬਣ ਜਾਣਾ। ਭਣ ਤੇ ਵਿਸਰਾਮ। ਮਿਲ ਸੰਗਤ ਧੰਨ ਧੰਨ ਕਰੋ, ਜਿਹ ਸਤਿਗੁਰ ਲਗ ਪ੍ਰਭ ਪਾਈਐ, ਪਾਈਐ ਤੇ ਵਿਸਰਾਮ। ਸੋ ਸਤਿਗੁਰ ਸਿਮਰਹੁ ਨਰਹੁ, ਜਿਨ ਸ਼ਬਦ ਕਮਾਏ ਪਰਮ ਪਦ ਪਾਇਓ, ਪਾਇਓ ਤੇ ਵਿਸਰਾਮ। ਸੇਵਾ ਕਰਤ ਨਾ ਛੋਡਿਓ ਪਾਸ, ਛੋਡਿਓ ਊੜੇ ਦਾ ਮੂੰਹ ਖੁੱਲ੍ਹਾ ਧਿਆਨ ਰੱਖਣਾ, ਛੋਡਿਓ ਪਾਸ। ਤਾ ਤੇ ਗੌਹਰ ਗਿਆਨ ਪ੍ਰਗਟ ਉਜਿਆਰੋ, ਤਾ ਤੇ ਵੱਖਰਾ ਵੱਖਰਾ, ਗੌਹਰ ਗੌਹਰ ਪੜ੍ਹਨਾ, ਇਕੱਠਾ ਪੜ੍ਹਨਾ, ਗਿਆਨ ਗੱਗੇ ਸਿਹਾਰੀ ਐੜੇ ਕੰਨ ਗਿਆਨ ਪ੍ਰਗਟ ਉਜਿਆਰੋ, ਉਜਿਆਰੋ ਇੱਥੇ ਊੜੇ ਨੂੰ ਔਂਕੜ ਲੱਗਿਆ, ਧਿਆਨ ਰੱਖਣਾ, ਉਜਿਆਰੋ ਇਕੱਠਾ ਪੜ੍ਹਨਾ। ਦੁੱਖ ਦਰਿੱਦਰ ਅੰਧਿਆਰ ਕੋ ਨਾਸ, ਅੰਧਿਆਰ ਐੜੇ ਟਿੱਪੀ ਆ, ਧੱਦੇ ਦੇ ਪੈਰ ਵਿੱਚ ਜਈਆ ਲੱਗਾ, ਇਹਨੇ ਐੜਾ ਬਣ ਜਾਣਾ। ਇਸ ਦਾ ਉਚਾਰਨ ਹੋਵੇਗਾ ਐੜੇ ਟਿੱਪੀ ਧੱਦੇ ਸਿਹਾਰੀ ਐੜੇ ਕੰਨਾ ਤੇ ਰਾਰਾ, ਅੰਧਿਆਰ ਕੋ ਨਾਸ। ਕਵ ਕੀਰਤ ਜੋ ਸੰਤ ਚਰਨ ਮੁੜ ਲਾਗਹਿ, ਇੱਥੇ ਵਿਸਰਾਮ। ਤਿੰਨ ਕਾਮ ਕ੍ਰੋਧ ਜਮ ਕੋ ਨਹੀਂ ਤਰਾਸ, ਜਮ ਕੋ ਨਹੀਂ ਤਰਾਸ। ਜਿਵ ਅੰਗਦ ਅੰਗ ਸੰਗ ਨਾਨਕ ਗੁਰ, ਗੁਰ ਤੇ ਵਿਸਰਾਮ ਹੈ। ਤਿਵ ਗੁਰ ਅਮਰਦਾਸ ਕੈ ਗੁਰ ਰਾਮਦਾਸ, ਕੈ ਤੇ ਜਮਕੀ। ਜਿਨ ਸਤਿਗੁਰ ਸੇਵ ਪਦਾਰਥ ਪਾਇਓ, ਪਾਇਓ ਉਚਾਰਨ ਕਰਨ ਵਿੱਚ ਜਈਆ ਲੱਗਾ, ਇੱਥੇ ਵਿਸਰਾਮ ਹੈ। ਨਿਸ ਬਾਸੁਰ ਹਰ ਚਰਨ ਨਿਵਾਸ, ਨਿਸ ਬਾਸੁਰ ਹਰ ਚਰਨ ਨਿਵਾਸ, ਤਾ ਤੇ ਸੰਗਤ ਸਗਨ ਭਾਏ ਭਉ ਮਾਨਹਿ, ਮਾਨਹਿ ਤੇ ਵਿਸਰਾਮ ਲਾਉਣਾ। ਸਗਨ ਪੜ੍ਹਨਾ, ਸਗਨ ਨਹੀਂ ਪੜ੍ਹਨਾ ਇਹਨੂੰ, ਸਗਨ।
ਭਾਏ ਭਉ ਮਾਨਹਿ। ਤੁਮ ਮਲੀਆਗਰ, ਮਲੀਆਗਰ ਇਕੱਠਾ ਪਾਠ ਹੈ। ਤੁਮ ਮਲੀਆਗਰ ਪ੍ਰਗਟ ਸੁਬਾਸ। ਧਰੂ ਪ੍ਰਹਿਲਾਦ ਕਬੀਰ ਤਲੋਚਨ, ਤਲੋਚਨ ਤੇ ਵਿਸਰਾਮ ਹੈ। ਇੱਥੇ ਇਹ ਧਿਆਨ ਰੱਖਣਾ ਕਿ ਇੱਥੇ ਤੱਤੇ ਨੂੰ ਸਿਹਾਰੀ ਤੇ ਲੱਲੇ ਹੋੜਾ ਹੈ, ਇੱਥੇ ਰਾਰਾ ਨਹੀਂ ਵਿੱਚ ਲਿਖਿਆ, ਤਰਲੋਚਨ ਨਹੀਂ ਪੜਨਾ ਇਹਨੂੰ, ਤਿਲੋਚਨ ਰਾਰੇ ਤੋਂ ਰਹਿਤ, ਇੱਥੇ ਵਿਸਰਾਮ ਹੈ। ਨਾਮ ਲੈਤ ਉਪਜਿਓ ਜੋ ਪਰਗਾਸ, ਉਪਜਿਓ ਇਸ ਤਰ੍ਹਾਂ ਪੜਨਾ, ਜੱਜੇ ਦੇ ਪੈਰ ਵਿੱਚ ਜਈਆ ਲੱਗਾ। ਉਪਜਿਓ ਜੋ ਪਰਗਾਸ, ਜੇ ਪਿਖਤ ਅਤ ਹੋਏ ਰਹਸ ਮਨ, ਮਨ ਤੇ ਵਿਸਰਾਮ ਹੈ, ਪਿਖਤ ਪੜਨਾ ਇੱਥੇ ਜਮਕੀ ਹੈ। ਅਤ ਹੋਏ ਰਹਸ, ਰਹਸ ਪੜਨਾ, ਇਹਨੂੰ ਰਹਿਸ ਨਹੀਂ ਪੜਨਾ, ਇਸ ਦਾ ਉਚਾਰਨ ਹੈ ਰਹਸ। ਮਨ, ਮਨ ਤੇ ਆਣ ਕੇ ਰੁਕਣਾ, ਇੱਥੇ ਵਿਸਰਾਮ ਹੈ। ਸੋਈ ਸੰਤ ਸਹਾਰ ਜਮਕੀ ਗੁਰੂ ਰਾਮਦਾਸ, ਨਾਨਕ ਨਾਮ ਨਿਰੰਜਨ ਜਾਣਿਓ, ਜਾਣਿਓ ਇਸ ਤਰ੍ਹਾਂ ਉਚਾਰਨ ਕਰਨਾ, ਨੰਨੇ ਦੇ ਪੈਰ ਵਿੱਚ ਜਈਆ ਲੱਗਾ ਹੈ। ਜਾਣਿਓ ਇੱਥੇ ਵਿਸਰਾਮ। ਕੀਨੀ ਭਗਤ ਪ੍ਰੇਮ ਲਿਵ ਲਾਈ, ਤਾ ਤੇ ਅੰਗਦ ਅੰਗ ਸੰਗ ਭਇਓ ਸਾਇਰ, ਸਾਇਰ ਪੜਨਾ, ਸੱਸੇ ਕਰਨਾ ਈੜੀ ਸਿਆਰੀ, ਸਾਇਰ ਇੱਥੇ ਵਿਸਰਾਮ ਹੈ। ਤਿੰਨ ਸ਼ਬਦ ਸੁਰਤ ਕੀ ਨੀਵ ਰਖਾਈ, ਨੀਵ ਬਿੰਦੀ ਲਾ ਕੇ ਨਹੀਂ ਉਚਾਰਨ ਕਰਨਾ, ਬਿੰਦੀ ਤੋਂ ਰਹਿਤ ਹੈ, ਨੀਵ ਰਖਾਈ। ਗੁਰ ਅਮਰਦਾਸ ਕੀ ਅਕਥ ਕਥਾ ਹੈ, ਅਕਥ ਕਥਾ ਹੈ, ਹੈ ਤੇ ਵਿਸਰਾਮ ਹੈ। ਇੱਕ ਜੀਹ, ਜੀਹ ਇੱਥੇ ਜਮਕੀ, ਇੱਥੇ ਹਾਹੇ ਦੀ ਆਵਾਜ਼ ਉਚਾਰਨ ਹੋਵੇਗੀ, ਜੀਹ। ਕਛ ਕਹੀ ਨਾ ਜਾਈ, ਸੋਢੀ ਸ੍ਰਿਸ਼ਟ ਸਕਲ ਤਾਰਨ ਕਉ, ਕਉ ਤੇ ਵਿਸਰਾਮ ਹੈ। ਸ੍ਰਿਸ਼ਟ ਥੱਲੇ ਟੈਂਕਾ ਲੱਗਿਆ, ਧਿਆਨ ਰੱਖਣਾ। ਸੋਢੀ ਸ੍ਰਿਸ਼ਟ ਸਕਲ, ਸਕਲ ਪੜਨਾ ਕੱਕੇ ਦੇ ਨਾਲ, ਸਗਲ ਨਹੀਂ ਪੜਨਾ, ਸਕਲ ਤਾਰਨ ਕਉ ਇੱਥੇ ਵਿਸਰਾਮ ਹੈ। ਅਬ ਜਮਕੀ ਗੁਰ ਰਾਮਦਾਸ ਕੋ ਮਿਲੀ ਬਡਾਈ। ਜਮਕੀ ਦਾ ਮਤਲਬ ਹੁੰਦਾ ਕਿ ਅੱਧਾ ਵਿਸਰਾਮ। ਹਮ ਅਵਗੁਣ ਭਰੇ, ਭਰੇ ਤੇ ਜਮਕੀਏ, ਏਕ ਗੁਣ ਨਾਹੀ। ਇੱਥੇ ਧਿਆਨ ਰੱਖਣਾ, ਅਵਗੁਣ ਵਾਵੇ ਦੇ ਨਾਲ ਉਚਾਰਨ ਕਰਨਾ ਹੈ। ਤੇ ਕਈ ਸੰਗਤਾਂ ਨੂੰ ਭਰੇ ਪੜ ਜਾਂਦੀਆਂ ਕਿ ਹਮ ਔਗਣ ਭਰੇ, ਔਗਣ ਨਹੀਂ ਪੜਨਾ। ਔਗਣ ਤਾਂ ਬਣੇਗਾ ਜੇ ਐੜਾ ਤੇ ਊੜੇ ਔਂਕੜ ਹੋਵੇਗਾ। ਇੱਥੇ ਵਾਵੇ ਦੇ ਨਾਲ ਉਚਾਰਨ ਕਰਨਾ ਹੈ। ਹਮ ਅਵਗਣ, ਅਵਗੁਣ ਭਰੇ ਏਕ ਗੁਣ ਨਾਹੀ, ਨਾਹੀ ਤੇ ਵਿਸਰਾਮ ਲਾਉਣਾ। ਅੰਮ੍ਰਿਤ ਛਾੜ ਜਮਕੀ, ਬਿਖੈ ਬਿਖ ਖਾਈ, ਇਹਨੂੰ ਬਿਖੇ ਨਹੀਂ ਪੜਨਾ, ਇਹ ਬਿਖੈ, ਇੱਥੇ ਖੱਖੇ ਨੂੰ ਦੋ ਦਲਾਵਾਂ ਲੱਗੀਆਂ, ਬਿਖੈ ਬਿਖੈ ਬਿਖ ਖਾਈ ਮਾਇਆ। ਇਸ ਦਾ ਉਚਾਰਨ ਆਪਾਂ ਪਹਿਲੀ ਵਾਰ ਪਹਿਲਾਂ ਕਈ ਵਾਰ ਸਿੱਖਿਆ ਕਿ ਜਈਆ ਜਿਹੜਾ ਲੱਗਾ ਹੈ ਇਹਨੇ ਈੜੀ ਸਿਹਾਰੀ ਤੇ ਐੜਾ ਕੰਨਾ ਬਣ ਜਾਣਾ। ਮਾਇਆ ਮੋਹ ਭਰਮ ਪੈ ਭੂਲੇ, ਇਹਨੂੰ ਭੈ ਨਹੀਂ ਪੜ ਦੇਣਾ, ਇਹ ਪੱਪੇ ਦਲਾਵਾ ਪੈ, ਪੈ ਦੀ ਆਵਾਜ਼ ਉਚਾਰਨ ਕਰਨੀ ਹੈ। ਕਈ ਸੰਗਤਾਂ ਭਰਮ ਭੈ ਭੂਲੇ ਪੜ ਦਿੰਦੀਆਂ, ਉਹ ਪੱਪੇ ਪੈ ਦੀ ਆਵਾਜ਼ ਭੈ ਭੱਬੇ ਦੀ ਆਵਾਜ਼ ਉਚਾਰਨ ਕਰਦੀ ਹੈ। ਇਸ ਕਰਕੇ ਧਿਆਨ ਰੱਖਣਾ ਕਿ ਪੱਪੇ ਦੀ ਆਵਾਜ਼ ਉਚਾਰਨ ਹੋਵੇ ਪੈ, ਭੂਲੇ, ਭੂਲੇ ਇੱਥੇ ਵਿਸਰਾਮ ਹੈ। ਸੁਤ ਦਾਰਾ ਸਿਉ ਪ੍ਰੀਤ ਲਗਾਈ, ਇੱਕ ਉੱਤਮ ਪੰਥ ਸੁਣਿਓ ਗੁਰ ਸੰਗਤ। ਇਹ ਧਿਆਨ ਰੱਖਣਾ, ਇੱਥੇ ਨੰਨੇ ਦੇ ਨਾਲ ਹੈ ਸੁਣਿਓ, ਸੁਣਿਓ ਨਹੀਂ ਪੜਨਾ, ਨਾਣੇ ਦੀ ਆਵਾਜ਼ ਉਚਾਰਨ ਨਹੀਂ ਕਰਨੀ, ਇੱਥੇ ਨੰਨੇ ਦੀ ਆਵਾਜ਼ ਉਚਾਰਨ ਹੋਵੇਗੀ ਸੁਣਿਓ ਗੁਰ ਸੰਗਤ, ਸੰਗਤ ਤੇ ਵਿਸਰਾਮ। ਤੇਹ ਮਿਲੰਤ ਜਮ ਤਰਾਸ ਮਿਟਾਈ, ਇੱਕ ਅਰਦਾਸ ਪਾਠ ਕੀਰਤ ਕੀ, ਕੀਰਤ ਕੀ, ਇਹ ਵੱਖਰਾ ਵੱਖਰਾ ਪਾਠ ਹੈ ਤੇ ਕਈ ਸੰਗਤਾਂ ਨੂੰ ਕੀਰਤ ਕੀ ਇਕੱਠੇ ਪੜ ਜਾਂਦੀ ਹੈ। ਇਸ ਕਰਕੇ ਧਿਆਨ ਰੱਖਣਾ ਇਹ ਪਾਠ ਜਿਹੜੇ ਵੱਖਰੇ ਨੇ। ਇੱਕ ਅਰਦਾਸ ਇੱਥੇ ਜਮਕੀ ਲਾਉਣੀ ਹੈ, ਪਾਠ ਕੀਰਤ ਕੀ, ਕੀ ਤੇ ਵਿਸਰਾਮ ਲਾਉਣਾ ਹੈ। ਗੁਰ ਰਾਮਦਾਸ ਰਾਖੋ ਸਰਨਾਈ, ਰਾਖੋ ਰਾਰੇ ਖੰਨਾ ਖੱਖਾ ਤੇ ਹਾਹਿਨ ਔਂਕੜ, ਰਾਖੋ ਸਰਨਾਈ। ਉਹ ਮਲ ਬਿਵਸ ਕੀਓ, ਕੀਓ ਤੇ ਵਿਸਰਾਮ ਹੈ, ਮੰਮੇ ਹੋੜਾ ਤੇ ਹਾਹਿਨ ਔਂਕੜ ਹੈ। ਮੋਹ ਇਸ ਤਰ੍ਹਾਂ ਉਚਾਰਨ ਕਰਨਾ, ਮੋਹ ਮਲ ਬਿਵਸ, ਬਿਵਸ ਬਿਵਸ ਨਹੀਂ ਪੜਨਾ, ਬਿਵਸ ਪੜਨਾ, ਅਧਕ ਲਾ ਕੇ ਬਿਵਸ, ਬਿਵਸ ਕੀਓ ਇੱਥੇ ਵਿਸਰਾਮ। ਕਾਮ ਗਹਿ ਕੇਸ ਪਛਾੜਿਓ, ਪਛਾੜਿਓ ਇਸ ਤਰ੍ਹਾਂ ਪੜਨਾ, ਪਛਾੜਿਓ। ਹਾਂ, ਈੜੀ ਦੀ ਆਵਾਜ਼ ਵਿੱਚ ਉਚਾਰਨ ਹੋਵੇਗੀ ਪਛਾੜਿਓ। ਕ੍ਰੋਧ ਖੰਡ ਪ੍ਰਚੰਡ, ਪ੍ਰਚੰਡ ਤੇ ਵਿਸਰਾਮ ਹੈ। ਲੋਭ ਅਪਮਾਨ ਸਿਓ ਝਾੜਿਓ, ਝਾੜਿਓ ਇਸ ਤਰ੍ਹਾਂ ਉਚਾਰਨ ਕਰਨਾ ਜਿਵੇਂ ਆਪਾਂ ਪਛਾੜਿਓ ਪੜ੍ਹ ਕੇ ਆਏ ਆ। ਜਨਮ ਕਾਲ ਕਰ ਜੋੜ, ਇੱਥੇ ਵਿਸਰਾਮ ਹੈ। ਹੁਕਮ ਜੋ ਹੋਏ ਸੋ ਮੰਨੈ, ਸੱਸੇ ਔਂਕੜ ਸੋ ਮੰਨੈ। ਭਵ ਸਾਗਰ ਬੰਧਿਓ, ਬੰਧਿਓ ਪੜਨਾ, ਇੱਥੇ ਵਿਸਰਾਮ ਹੈ। ਸਿੱਖ ਤਾਰੇ ਸੋ ਪ੍ਰਸੰਨੈ, ਸੋ ਪ੍ਰਸੰਨੈ ਇਸ ਤਰ੍ਹਾਂ ਪੜਨਾ। ਜਿਹ ਸਿਰ ਆਤ ਪਤ ਸੱਚੋ ਤਖਤ, ਤਖਤ ਤੇ ਵਿਸਰਾਮ ਹੈ। ਇਸ ਪੰਕਤੀ ਦਾ ਧਿਆਨ ਰੱਖਣਾ, ਕਈ ਸੰਗਤਾਂ ਨੇ ਇਸ ਪੰਕਤੀ ਨੂੰ ਗਲਤ ਉਚਾਰਨ ਕਰ ਜਾਂਦੀ ਹੈ।
ਸੰਗਤਾਂ ਇਹਨੂੰ ਆ ਤਪਤ ਪੜ੍ਹਦੀਆਂ, ਆ ਤਪਤ ਐੜਾ ਜਿਹੜਾ ਵੱਖਰਾ ਕਰ ਦਿੰਦੀਆਂ, ਤੱਤਾ ਤੇ ਪੱਪਾ ਤੱਤਾ ਇਕੱਠਾ ਜੋੜ ਦਿੰਦੀਆਂ, ਪਰ ਉਹ ਗਲਤ ਉਚਾਰਨ ਹੈ। ਇਸ ਦਾ ਸ਼ੁੱਧ ਉਚਾਰਨ ਹੈ ਸਿਰ ਆਤ ਪਤ, ਆਤ ਪਤ, ਐੜਾ ਤੱਤਾ ਆਤ, ਪੱਪਾ ਤੱਤਾ ਪਤ, ਇਸ ਤਰ੍ਹਾਂ ਪੜ੍ਹਨਾ ਵੱਖਰਾ ਵੱਖਰਾ ਹੈ। ਇਸ ਦਾ ਸ਼ੁੱਧ ਉਚਾਰਨ ਇਹ ਹੈ ਸਿਰ ਆਤ ਪਤ ਸੱਚੋ ਤਖਤ, ਸੱਚੋ ਇੱਥੇ ਕਨੌੜੇ ਦੀ ਆਵਾਜ਼ ਉਚਾਰਨ ਹੋਵੇ, ਚੱਚੇ ਦੇ ਉੱਤੇ ਕਨੌੜਾ ਲੱਗਾ, ਸੱਚੋ ਤਖਤ, ਇੱਥੇ ਵਿਸਰਾਮ ਹੈ। ਜੋਗ ਭੋਗ ਸੰਜੁਤ ਬਲ, ਸੰਜੁਤ ਜੱਜੇ ਦੇ ਔਂਕੜ ਲੱਗਾ, ਇਹ ਉਚਾਰਨ ਹੋਵੇਗਾ ਸੰਜੁਤ ਬਲ। ਗੁਰ ਰਾਮਦਾਸ ਸੱਚ ਸੱਲ ਭਣ, ਭਣ ਤੇ ਵਿਸਰਾਮ ਹੈ, ਸੱਸਾ ਲੱਲੇ ਸਿਹਾਰੇ ਐੜਾ, ਇਹ ਜਈਆ ਲੱਗਿਆ ਜਿਹੜਾ ਇਹਨੇ ਐੜਾ ਬਣ ਜਾਣਾ। ਸੱਲ ਭਣ, ਭਣ ਤੇ ਵਿਸਰਾਮ। ਤੂੰ ਅਟਲ ਰਾਜ ਅਭਾਗ ਦਲ, ਤੂੰ ਤੂੰ ਨਹੀਂ ਪੜਨਾ ਇਹਨੂੰ, ਤੂੰ ਤੂੰ ਅਟਲ, ਅਟਲ ਪੜਨਾ, ਅਟਲ ਨਹੀਂ ਪੜਨਾ, ਅਟਲ ਰਾਜ ਅਭਾਗ ਦਲ। ਤੂੰ ਸਤਿਗੁਰ ਚਹੁ ਜੁਗੀ ਆਪ ਆਪੇ ਪਰਮੇਸ਼ਰ, ਤੂੰ ਸਤਿਗੁਰ ਚਹੁ ਜੁਗੀ, ਚਹੁ ਜੁਗੀ ਆਪ ਆਪੇ ਪਰਮੇਸ਼ਰ। ਸੁਰ ਨਰ ਸਾਧਕ ਸਿੱਧ, ਸਿੱਧ ਤੇ ਵਿਸਰਾਮ। ਸਿੱਖ ਸੇਵੰਤ ਧੁਰਹਿ ਧੁਰ, ਆਦ ਜੁਗਾਦ ਅਨਾਦ, ਅਨਾਦ ਤੇ ਵਿਸਰਾਮ ਲਾਉਣਾ। ਕਲਾ ਧਾਰੀ ਤ੍ਰਿਹੁ ਲੋਹ। ਹੁਣ ਇਸ ਪੰਕਤੀ ਦਾ ਧਿਆਨ ਰੱਖਣਾ, ਤ੍ਰਿਹੁ ਪੜਨਾ, ਤੱਤੇ ਸਿਹਾਰੀ ਹੈ, ਪੈਰ ਵਿੱਚ ਰਾਰਾ ਲੱਗਾ ਤੇ ਹਾਹੇ ਨੂੰ ਔਂਕੜ ਤ੍ਰਿਹੁ। ਲੋਹ, ਇਸ ਦਾ ਉਚਾਰਨ ਹੈ ਲੋਹ, ਲੱਲੇ ਹੋੜਾ ਤੇ ਐੜਾ, ਲੋਹ ਹਾਹਾ ਅੱਗੇ ਬੋਲਣਾ ਹੈ, ਲੋ ਲੋਹ ਹੈ ਨਹੀਂ ਪੜਨਾ, ਲੋਹ ਲੱਲੇ ਹੋੜਾ ਐੜਾ ਲੋ ਤੇ ਹਾਹਾ ਹਾ ਪੜਨਾ ਇਕੱਠਾ ਹੈ, ਲੋਹ ਇਸ ਤਰ੍ਹਾਂ। ਅਗਮ ਨਿਗਮ ਉਦਰਨ ਜਰਾ, ਇੱਥੇ ਵਿਸਰਾਮ ਹੈ ਉਦਰਨ ਤੇ, ਜਰਾ ਜੰਮਹਿ ਆਰੋਹ, ਇਸ ਤਰ੍ਹਾਂ ਇਹ ਵੀ ਉਸੇ ਤਰ੍ਹਾਂ ਪੜਨਾ ਜਿਵੇਂ ਆਪਾਂ ਇਹ ਪੜ੍ਹ ਕੇ ਆਏ ਹਾਂ। ਆ ਰੋ ਐੜੇ ਕੰਨਾ, ਰਾਰੇ ਹੋੜਾ ਤੇ ਐੜਾ, ਰੋ ਹਾ ਹਾ ਮੁਕਤਾ ਹਾ, ਆ ਰੋਹ ਇਸ ਤਰ੍ਹਾਂ। ਅਗਮ ਨਿਗਮ ਉਦਰਨ ਜਰਾ ਜੰਮਹਿ ਆਰੋਹ, ਗੁਰ ਅਮਰਦਾਸ ਥਿਰ ਥੱਪਿਓ, ਥੱਪਿਓ ਪੜਨਾ, ਇਸ ਤੇ ਵਿਸਰਾਮ ਲਾਉਣਾ, ਐੜਾ ਤੇ ਊੜੇ ਔਂਕੜ ਔ ਥੱਪਿਓ। ਪਰਗਾਮੀ ਤਾਰਨ ਤਰਨ, ਅਗ ਅੰਤਕ ਬਦੈ ਨਾ ਸਲ ਕਵ, ਕਵ ਤੇ ਵਿਸਰਾਮ ਲਾਉਣਾ, ਸਲ ਆਪਾਂ ਪਿੱਛੇ ਪਿੱਛੇ ਇਸ ਦਾ ਉਚਾਰਨ ਸਿੱਖ ਕੇ ਆਏ ਹਾਂ। ਅਗ ਅੰਤਕ ਬਦੈ ਨਾ ਸਲ ਕਵ, ਗੁਰ ਰਾਮਦਾਸ ਤੇਰੀ ਸ਼ਰਨ।
ਇਸ ਦਾ ਉਚਾਰਨ ਕਵ ਕਵ ਤੇ ਵਿਸਰਾਮ ਹੈ। ਅਗ ਅੰਤਕ ਬਦੈ ਨ ਸਲ ਕਵ, ਗੁਰ ਰਾਮਦਾਸ ਤੇਰੀ ਸ਼ਰਨ। ਸੰਗਤ ਜੀ, ਆਪਣੇ ਚੌਥੇ ਸਵਈਏ ਸੰਪੂਰਨ ਹੋ ਗਏ ਨੇ। ਚੌਥੇ ਸਵਈਆਂ ਦੀ ਆਪਾਂ ਸੰਥਿਆ ਸੰਪੂਰਨ ਕਰ ਲਈਏ ਤੇ ਅੱਗੇ ਆਪਾਂ ਜਿਹੜੇ ਸਵਈਏ ਪੰਜਵੇਂ ਰਹਿੰਦੇ ਨੇ, ਇਸ ਦਾ ਉਚਾਰਨ ਸ਼ੁਰੂ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।